ਤਰ ਕੀ ਦਾਰਾ, ਜਬਲੀ ਤਰ ਨਟਿਓ ਜਲ ਤਾਰਾ। ਪੁਨ ਗਾਵੇ ਸ਼ੰਕਰ ਸਿਆਮਾ, ਮੇਘ ਰਾਗ ਪੁੱਤਨ ਕੇ ਨਾਮਾ। ਖਟ ਰਾਗ ਉਨ ਗਾਏ ਸੰਗ ਰਾਗਨੀ ਤੀਸਾ।
ਰਾਗਨੀ ਤੀਸ
ਸਵੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ।
ਗਨ ਕੇ ਅਠਾਰਾਂ ਦਸ ਵੀਸ।
ਖਟ ਰਾਗ ਉਨ ਗਾਏ ਸੰਗ ਰਾਗਨੀ ਤੀਸਾ।
ਸੰਗ ਰਾਗਨੀ ਤੀਸ
ਸਵੈ ਪੁੱਤਰ ਰਾਗਨ ਕੇ।
ਗਨ ਕੇ ਅਠਾਰਾਂ ਦਸ ਵੀਸ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵੀ ਜੇ ਲਾਇ ਰਹਾ ਲਵ ਤਾਰ। ਭੁਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸੈਸੀ ਅੰਨ ਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਾਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਏ। ਏਕ ਨ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਹੀਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨ ਹੁਕਮੈ ਜੇ ਬੂਝੈ ਤਾਂ ਹਉਮੈ ਕਹੇ ਨਾ ਕੋਏ। ਗਾਵੈ ਕੋ ਤਾਣ ਹੋਵੈ ਕੀ ਤਾਣ, ਗਾਵੈ ਕੋ ਦਾ ਜਾਣੈ ਨਿਸ਼ਾਨ। ਗਾਵੈ ਕੋ ਆਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਇ ਕਰੇ ਤਨ ਖੇ, ਗਾਵੈ ਕੋ ਜੀ ਲੈ ਫਿਰ ਦੇ। ਗਾਵੈ ਕੋ ਜਪੈ ਦਿਸੈ ਦੂਰ, ਗਾਵ ਕੋ ਵੇਖੈ ਹਦਰਹ ਦੂਰਾ। ਕਾਥ ਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇ ਦਾ ਦੇ ਲੈਂਦੇ ਥਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੂ, ਨਾਨਕ ਵਿਗਸੈ ਬੇਪਰਵਾਹੂ। ਸਾਚਾ ਸਾਹਿਬ ਸਚ ਨਾਈ, ਭਾਖਿਆ ਪਾਉ ਪਾਰੀ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁੰਦਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਾਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੁਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪੈ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖਿਆ ਪਾਉ, ਦੁਖ ਪਰਹਰ ਸੁਖ ਕਰ ਲੈ ਜਾਈ। ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਿਆ ਸੁਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਇਹੋ ਜਾਣਾ ਆਖਾਂ ਨਾਹੀ ਕਹਿਣਾ ਕਥ ਨ ਜਾਈ। ਗੁਰ ਇਕ ਦੇ ਬੁਝਾਈ ਸਭਨਾ ਜੀਆਂ ਕਾ ਦਾਤਾ ਸੋ ਮੈਂ ਬਿਸਰ ਨ ਜਾ।
ਵਾਹਿਗੁਰੂ ਜੀ। ਸ਼੍ਰੀ ਵਾਹਿਗੁਰੂ। ਗੁਰੂ ਗਰੀਬ ਨਿਵਾਜ। ਗਰੀਬ ਨਿਵਾਜ। ਜਨਮ ਮਰਨ ਦੁ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਣ ਲੈ ਮਿਲਾਏ, ਹਰ ਸਿਉ ਲੈਣ ਮਿਲਾਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ।
ਬਾਹੂ ਬਾਹੂ ਕਰੇ ਸੋਹਣੇ। ਸਾਰੇ ਪੜੋ, ਜਿਨ੍ਹਾਂ ਦਾ ਦਿਨ ਮਨਾ ਰਹੇ ਆ ਉਹਨਾਂ ਲਈ ਇਹ ਸ਼ਬਦ ਸਾਰੇ ਕਿਰਪਾ ਕਰੋ। ਬਾਹੂ ਬਾਹੂ ਕਰੇ ਸੇਈ ਜਨ ਸੋਹਣੇ, ਬਾਹੂ ਬਾਹੂ ਕਰੇ ਸੇਈ ਜਨ ਸੋਹਣੇ, ਹਾਂ ਬਾਹੂ ਬਾਹੂ ਕਰੇ ਸੇਈ ਜਨ ਸੋਹਣੇ, ਬਾਹੂ ਬਾਹੂ ਕਰੇ ਸੇਈ ਆਈ, ਤਿਨ ਕੋ ਪਰ ਪੂਜਣ ਆਈ। ਉਹ ਸੋਹਣੇ ਨੇ, ਉਹ ਉਹਨਾਂ ਲਈ ਬਾਹੂ ਸ਼ਬਦ ਹਰ ਇੱਕ ਲਈ ਨਹੀਂ ਇਹ ਸ਼ਬਦ, ਇਹ ਸ਼ਬਦ ਬਾਬਾ ਦੀਪ ਸਿੰਘ ਲਈ ਢੁਕਦਾ। ਸਾਰੀ ਦੁਨੀਆ ਪੂਜ ਰਹੀ ਆ, ਸਾਰੀ ਪਰਜਾ ਅੱਜ ਸਾਰੀ ਲੁਕਾਈ ਯਾਦ ਕਰ ਰਹੀ ਹੈ ਉਹਨਾਂ ਨੂੰ। ਤਿੰਨ ਕੋ ਪਰਜਾ ਪੂਜਣ ਆਈ, ਤਿੰਨ ਕੋ ਪਰਜਾ ਪੂਜਣ ਆਈ, ਤਿੰਨ ਕੋ ਪਰਜਾ ਪੂਜ ਆਈ, ਤਿੰਨ ਕੋ ਗੱਜ ਕੇ, ਤਿੰਨ ਕੋ ਪਰਜਾ ਪੂਜਣ ਆਈ, ਤਿੰਨ ਕੋ ਪਰਜਾ ਪੂਜਣ ਆਈ, ਵਾਹੂ ਵਾਹੂ ਕਰੇ ਸੇਈ ਜਨ ਸੋਹਣੇ, ਵਾਹੂ ਵਾਹੂ ਕਰੇ ਸੇਈ ਜਨ ਸੋਹਣੇ, ਬਾਹੂ ਬਾਹੂ ਕਰੇ ਸੇਈ ਜਨ ਸੋਹਣੇ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਉਟਿਓਂ ਕੀ ਓਟ, ਨਿਧਰਿਆਂ ਦੀ ਧਰ, ਨਿਪੱਤਿਆਂ ਦੀ ਪਤ, ਨਿਆਸਰਿਆਂ ਦੇ ਆਸਰੇ, ਜੁਗੋ ਜੁਗ ਅਟਲ ਪਾਤਸ਼ਾਹ ਸਾਹਿਬ ਗੁਰੂ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜਿੰਨੇ ਸਤਿਕਾਰਯੋਗ, ਜਿੰਨੇ ਸਨਮਾਨਯੋਗ ਮਾਈ ਭਾਈ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ ਆਪ ਜੀ ਹਾਜ਼ਰ ਹੋਏ ਹੋ। ਸਿੱਖ ਕੌਮ ਦੇ ਮਹਾਨ ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ, ਤਿਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਪਰਸੋਂ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਉਚਰਹਿ ਸਾਧ ਜਨ ਅਮਿਓ ਚੱਲਹਿ ਚਰਣੇ। ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਇਸ ਵੇਲੇ ਭੋਗ ਪਾਏ ਗਏ ਨੇ। ਪਰਸੋਂ ਮਹਾਨਗਰ ਕੀਰਤਨ ਹੋਏ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਾਰਾ ਦਿਨ ਲਾਹੇ ਲਏ ਨੇ। ਆਓ ਥੋੜਾ ਕੁ ਸਮਾਂ ਹੁਣ ਵੀ ਕਿਰਪਾ ਕਰਿਓ, ਇਕਾਗਰਤਾ ਬਣਾਓ, ਗੁਰਬਖਸ਼ੀ ਫਤਿਹ ਪ੍ਰਵਾਨ ਕਰਿਓ, ਕੋਈ ਰਸਨਾ ਵਾਂਝੀ ਨਾ ਰਵੇ, ਸਾਰੇ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਔਰ ਸਾਡੀ ਫਤਿਹ ਦੀ ਸਾਂਝ ਹੋ ਗਈ ਆ। ਇੱਕ ਕਿਰਪਾ ਹੋਰ ਕਰਿਓ, ਇਹ ਫਤਿਹ ਦੀ ਸਾਂਝ ਜਿਨ੍ਹਾਂ ਦਾ ਦਿਨ ਮਨਾ ਰਹੇ ਆ, ਕਿਉਂਕਿ ਉਹ ਗਏ ਕਿਤੇ ਨਹੀਂ ਹੈ। ਜੇ ਗਏ ਹੁੰਦੇ ਫਿਰ ਦਿਨ ਥੋੜਾ ਉਹਨਾਂ ਦਾ ਮਨਾਉਣਾ ਸੀ। ਉਹ ਅਮਰ ਨੇ, ਉਹ ਅੱਜ ਵੀ ਹਾਜ਼ਰ ਨੇ। ਅਗਰ ਕੋਈ ਜਾਣੇ, ਜੇ ਕਿਸੇ ਦੀ ਆਤਮਾ ਇਸ ਗੱਲ ਨੂੰ ਜਾਣੇ ਨਾ, ਕਿਤੇ ਨਹੀਂ ਹਨ ਉਹ, ਅੱਜ ਵੀ ਨੇ ਉਹ। ਬਾਬਾ ਦੀਪ ਸਿੰਘ ਨੂੰ ਅੱਜ ਵੀ ਕੋਈ ਯਾਦ ਕਰੇ ਤੇ ਅੱਜ ਵੀ ਉਹ ਹਾਜ਼ਰ ਨੇ। ਤੇ ਕਿਰਪਾ ਕਰਿਓ ਇਹ ਫਤਿਹ ਸਾਡੀ ਉਹਨਾਂ ਨੂੰ ਹੋਵੇ। ਗੱਲ ਪਿਆਰ ਦੀ ਹੈ, ਪਿਆਰ ਨਾਲ ਯਾਦ ਕਰਕੇ ਸਨਮੁਖ ਰੱਖ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਦੀ ਜੇ ਗੱਲ ਕਰਨੀ ਹੋਵੇ, ਬ੍ਰਹਮ ਗਿਆਨੀ ਦੀ ਗੱਲ ਬ੍ਰਹਮ ਗਿਆਨੀ ਕਰ ਸਕਦਾ, ਬ੍ਰਹਮ ਗਿਆਨੀ ਦੀ ਗੱਲ ਕੋਈ ਅਗਿਆਨੀ ਨਹੀਂ ਕਰ ਸਕਦਾ। ਮੇਰੇ ਵਰਗੇ ਨਚੀਜ ਦੇ ਹਿੱਸੇ ਨਹੀਂ ਹੈ ਮੈਂ ਉਹਨਾਂ ਦੀ ਬਾਤ ਪਾ ਸਕਾਂ, ਕਿਉਂ ਮਹਾਨ ਰੂਹਾਂ ਨੇ ਉਹ। ਹਰ ਇੱਕ ਦੇ ਹਿੱਸੇ ਨਹੀਂ ਵੀ ਸੂਰਮੇ ਦੀ ਗੱਲ ਕੀਤੀ ਜਾਵੇ। ਸੂਰਮੇ ਦੀ ਗੱਲ ਸੂਰਮੇ ਹੀ ਸੂਰਮੇ ਦੇ ਮੂੰਹੋਂ ਸੋਹਣੀ ਲੱਗਦੀ ਆ, ਜਰਨੈਲ ਦੀ ਗੱਲ ਜਰਨੈਲ ਦੇ ਮੂੰਹੋਂ ਸੋਹਣੀ ਲੱਗਦੀ ਆ। ਸਿੱਖ ਕੌਮ ਦੇ ਮਹਾਨ ਜਰਨੈਲ, ਸਿੱਖ ਕੌਮ ਦੇ ਮਹਾਨ ਵਿਦਵਾਨ, ਸਿੱਖ ਕੌਮ ਦੇ ਮਹਾਨ ਲਿਖਾਰੀ ਵੀ ਕਹਿ ਸਕਦੇ ਹੋ, ਜਿਨ੍ਹਾਂ ਦਾ ਅਸੀਂ ਦਿਨ ਮਨਾ ਰਹੇ ਹਾਂ। ਤਿੰਨ ਧੰਨ ਜਨੇਂਦੀ ਮਾਓ, ਇੱਥੋਂ ਸ਼ੁਰੂ ਕਰਾਂਗੇ ਆਪਾਂ। ਪੜੋ ਇੱਕ ਵਾਰੀ, ਤਿੰਨ ਧੰਨ ਜਨੇਂਦੀ ਮਾਓ ਆਏ ਸਫਲ ਸੇ। ਦੇਖੋ ਬਾਬਾ ਦੀਪ ਸਿੰਘ ਦਾ ਆਉਣਾ ਤੇ ਸਫਲਾ ਹੋ ਗਿਆ, ਬਾਬਾ ਦੀਪ ਸਿੰਘ ਦਾ ਆਉਣਾ ਦੁਨੀਆ ਤੇ ਸਫਲਾ ਹੋ ਗਿਆ, ਕੋਈ ਸ਼ੱਕ ਨਹੀਂ ਇਹਦੇ 'ਚ। ਪਰ ਸਤਿਗੁਰੂ ਦੀ ਬਾਣੀ ਕਹਿੰਦੀ, ਜਿੰਨਾ ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ, ਜਿਹੜੀ ਮਾਂ ਦੇ ਹਿੱਸੇ ਬਾਬਾ ਦੀਪ ਸਿੰਘ ਨੂੰ ਜਨਮ ਦੇਣ ਆਇਆ, ਉਹ ਮਾਂ ਦਾ ਵੀ ਸਫਲਾ ਹੋ ਗਿਆ। ਆਖੋ ਸਤਨਾਮ। ਤਿੰਨ ਧੰਨ ਜਣੇਂਦੀ ਮਾਉ, ਬਾਣੀ ਦੇ ਬਚਨ ਨੇ, ਆਏ ਸਫਲ ਸੇ, ਸਫਲਾ ਹੋ ਗਿਆ।
ਇੱਕ ਉਹ ਆ ਜਿਨ੍ਹਾਂ ਨੂੰ ਗੁਰਬਾਣੀ ਨੇ ਵੀ ਧੰਨ ਕਿਹਾ। ਇੱਕ ਇਹਨਾਂ ਨੂੰ ਕਿਹਾ, ਮਾਂ ਜੇ ਤੂੰ ਕਿਸੇ ਪੈਗੰਬਰ ਨੂੰ, ਕਿਸੇ ਗੁਰੂ ਪੀਰ ਚੰਗੇ ਇਨਸਾਨ ਨੂੰ ਜਨਮ ਨਹੀਂ ਦੇ ਸਕਦੀ ਤੇ ਤੂੰ ਇਹਦੇ ਨਾਲ ਤੇ ਬਾਂਝ ਵੀ ਰਹਿ ਜਾਂਦੀ। ਇਹ ਵੀ ਕਿਹਾ, ਜਿਨ ਹਰ ਹਿਰਦੈ ਨਾਮ ਨਾ ਵਸਿਓ। ਪੜੋ ਇੱਕ ਵਾਰੀ, ਜਿਨ ਹਰ ਹਿਰਦੈ ਨਾਮ ਨਾ ਵਸਿਓ। ਜਿਹੜੇ ਇਨਸਾਨ ਨੇ, ਜਿਹੜੇ ਬੰਦੇ ਨੇ ਸੰਸਾਰ ਵਿੱਚ ਆ ਕੇ ਰੱਬ ਦਾ ਨਾਂ ਹੀ ਨਹੀਂ ਲਿਆ, ਹਿਰਦੇ ਵਿੱਚ ਉਹਦੀ ਯਾਦ ਨੂੰ ਨਹੀਂ ਵਸਾਇਆ, ਸੰਸਾਰ ਤੇ ਵਸਾ ਲਿਆ ਪਰ ਨਿਰੰਕਾਰ ਨੂੰ ਨਹੀਂ ਵਸਾਇਆ। ਆਪਣੇ ਦਿਲ ਵਿੱਚ ਸੰਸਾਰ ਨੂੰ ਥਾਂ ਦਿੱਤੀ ਆ, ਪਰਿਵਾਰ ਨੂੰ ਥਾਂ ਦਿੱਤੀ ਆ, ਪਰ ਨਿਰੰਕਾਰ ਨੂੰ ਥਾਂ ਨਹੀਂ ਦਿੱਤੀ। ਤੇ ਉਸ ਬੰਦੇ ਦੀ ਮਾਂ ਬਾਂਝ ਰਹਿ ਜਾਂਦੀ ਤੇ ਠੀਕ ਸੀ, ਕਿਉਂਕਿ ਜਿਨ੍ਹਾਂ ਨੇ ਕਲੰਕਿਤ ਕੀਤਾ ਸੰਸਾਰ ਨੂੰ, ਉਹਨਾਂ ਦੀ ਗੱਲ ਆ। ਰੱਬ ਦੇ ਪਿਆਰੇ ਤੇ ਚਾਰ ਚੰਨ ਲਾ ਜਾਂਦੇ ਆ, ਦਿਨ ਉਹਨਾਂ ਦੀ ਮਨਾਏ ਜਾਂਦੇ ਆ। ਪੌਵਿੰਡ ਦੇ ਵਿੱਚ ਕਿੰਨੇ ਬੱਚਿਆਂ ਦਾ ਜਨਮ ਹੋਇਆ ਅੱਜ ਤੱਕ ਹੋ ਰਿਹਾ? ਧੰਨ ਬਾਬਾ ਦੀਪ ਸਿੰਘ ਤੋਂ ਪਹਿਲਾਂ ਵੀ ਅੰਮ੍ਰਿਤਸਰ ਦਾ ਇਲਾਕਾ, ਪੌਵਿੰਡ ਦੀ ਧਰਤੀ, ਉਸ ਪਿੰਡ ਵਿੱਚ ਪਹਿਲਾਂ ਵੀ ਲੱਖਾਂ ਬੱਚਿਆਂ ਦਾ ਜਨਮ ਹੋਇਆ। ਜਿਸ ਦਿਨ ਬਾਬਾ ਦੀਪ ਸਿੰਘ ਜੀ ਆਏ ਉਸ ਦਿਨ ਵੀ ਹੋਇਆ ਹੋਣਾ। ਜਿਸ ਦਿਨ ਬਾਬਾ ਜੀ ਸਰੀਰ ਕਰਕੇ ਸੰਸਾਰ ਤੋਂ ਕੂਚ ਕਰਦੇ ਨੇ, ਸ਼ਹੀਦੀ ਹੁੰਦੀ ਹੈ, ਉਦੋਂ ਹੀ ਬੜੇ ਗਏ ਹੋਣੇ ਆ। ਪਰ ਜਿਵੇਂ ਬਾਬਾ ਦੀਪ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਨਹੀਂ ਕੀਤਾ ਜਾ ਰਿਹਾ ਉਹਨਾਂ ਕਿਸੇ ਨੂੰ। ਆਖੋ ਸਤਨਾਮ। ਇੰਨੇ ਸਜਦੇ ਨਹੀਂ ਕਿਸੇ ਨੂੰ ਹੋਰ ਹੋਣੇ, ਇੰਨੀ ਜੈ ਜੈਕਾਰ ਪੌਵਿੰਡ ਵਿੱਚ ਜੰਮਿਆਂ ਦੀ ਨਹੀਂ ਹੋਣੀ, ਅੱਗੇ ਤੋਂ ਵੀ ਨਹੀਂ ਹੋਣੀ। ਕਿੱਥੋਂ ਮੈਂ ਗੱਲ ਸ਼ੁਰੂ ਕਰਾਂ? ਮੈਂ ਆਪਣੇ ਮਨ ਵਿੱਚ ਵਿਚਾਰ ਕਰ ਰਿਹਾ ਵੀ ਕਿੱਥੋਂ ਸ਼ੁਰੂ ਕਰਾਂ ਗੱਲ ਮੈਂ। ਜਦੋਂ ਜਨਮ ਹੋਇਆ, ਮਾਂ ਧੰਨ ਹੋ ਗਈ ਤੇ ਪਿਤਾ ਧੰਨ ਹੋ ਗਿਆ। ਮਾਂ ਦਾ ਨਾਂ ਆ ਮਾਤਾ ਜਿਉਣੀ, ਪਿਤਾ ਹੈ ਭਾਈ ਭਗਤਾ ਜੀ। ਇਹ ਪਰਿਵਾਰ ਪਹਿਲਾਂ ਵੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਨਾਲ ਜੁੜਿਆ ਹੋਇਆ, ਪਹਿਲਾਂ ਵੀ ਜਾਂਦੇ ਨੇ ਗੁਰੂ ਸਾਹਿਬ ਦੇ ਚਰਨਾਂ 'ਚ, ਪਹਿਲਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਨਾਲ ਜੁੜੇ ਹੋਏ ਨੇ। ਜਦੋਂ ਮਾਂ ਦੇ ਉਦਰ ਵਿੱਚ ਬੱਚੇ ਦਾ ਆਉਣਾ ਹੁੰਦਾ ਨਾ, ਮਾਂ ਨੂੰ ਪਤਾ ਲੱਗ ਜਾਂਦਾ। ਦੇਖੋ ਸਾਰੇ ਆਪਾਂ ਬੈਠੇ ਆ ਜਿੰਨੇ ਨਾ, ਸਾਡੇ ਆਉਣ ਤੋਂ ਪਹਿਲਾਂ ਨੌ ਮਹੀਨੇ ਖਬਰ ਪਹੁੰਚ ਜਾਂਦੀ ਹੈ ਘਰ ਵਿੱਚ ਵੀ ਕੋਈ ਆ ਰਿਹਾ। ਪਰ ਮੇਰੇ ਖਿਆਲ 'ਚ ਜਿੱਦੇ ਜਾਵਾਂਗੇ ਨੌ ਸਾਹ ਵੀ ਪਹਿਲਾਂ ਖਬਰ ਨਹੀਂ ਹੋਣੀ ਸਾਨੂੰ। ਆਖੋ ਸਤਨਾਮ। ਆਉਣ ਤੋਂ ਨੌ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਪਰਿਵਾਰ ਨੂੰ ਵੀ ਕੋਈ ਜੀ ਸਾਡੇ ਘਰ ਵਿੱਚ, ਕੋਈ ਧੀ ਕੋਈ ਪੁੱਤ ਘਰ ਚ ਆ ਰਿਹਾ। ਪਰ ਜਿੱਦੇ ਜਾਣਾ ਨੌ ਸਾਹ ਵੀ ਪਹਿਲਾਂ ਨਹੀਂ ਪਤਾ ਲੱਗਣਾ, ਨੌ ਸਕਿੰਟ ਵੀ ਪਹਿਲਾਂ ਪਤਾ ਨਹੀਂ ਲੱਗਣਾ ਵੀ ਜਾ ਰਿਹਾ। ਜਿਸ ਦਿਨ ਮਾਂ ਨੂੰ ਪਤਾ ਲੱਗਿਆ ਨਾ ਵੀ ਮੇਰੀ ਕੁੱਖ ਨੂੰ ਭਾਗ ਲੱਗਣਾ, ਪੇਟ ਵਿੱਚ ਇੱਕ ਬੱਚੇ ਦਾ ਪਾਲਣ ਹੋ ਰਿਹਾ, ਮਾਂ ਪਹਿਲਾਂ ਬਾਣੀ ਨਾਲ ਜੁੜੀ ਹੋਈ ਆ। ਪਹਿਲਾਂ ਮਾਂ ਅੰਮ੍ਰਿਤਮਈ ਬਾਣੀ ਦਾ ਨਿਤਨੇਮ ਕਰਦੀ ਹੈ, ਪਰ ਅੱਜ ਡਬਲ ਕਰਤਾ। ਐਵੇਂ ਨਹੀਂ ਏਡੇ ਏਡੇ ਜਰਨੈਲ ਪੈਦਾ ਹੁੰਦੇ, ਐਵੇਂ ਨਹੀਂ ਏਡੇ ਏਡੀਆਂ ਰੂਹਾਂ ਆਉਂਦੀਆਂ, ਅੱਜ ਕਿਉਂ ਨਹੀਂ ਆ ਰਹੀਆਂ? ਮਾਂ ਨੇ ਪਹਿਲਾਂ ਨਾਲੋਂ ਆਪਣਾ ਨਿਤਨੇਮ ਡਬਲ, ਕਿਉਂ? ਇੱਕ ਤੇ ਆਪਣੇ ਲਈ ਕਰਦੀ ਸੀ, ਅੱਜ ਇੱਕ ਜਿਹੜਾ ਕੁੱਖ 'ਚ ਪਲ ਰਿਹਾ, ਇੱਕ ਨਿਤਨੇਮ ਉਹਦੇ ਲਈ ਕਰਨ ਲੱਗ ਪਈ। ਆਖੋ ਸਤਨਾਮ। ਇੱਕ ਆਪਣੇ ਲਈ, ਇੱਕ ਉਹਦੇ ਲਈ। ਸਾਰੇ ਡਾਕਟਰ ਕਹਿੰਦੇ ਨੇ ਵੀ ਜੋ ਮਾਂ ਖਾਂਦੀ ਹੈ ਉਹ ਬੱਚੇ ਨੂੰ ਲੱਗਦਾ ਹੈ, ਮਾਂ ਦੀ ਖੁਰਾਕ ਬੱਚੇ ਨੂੰ ਲੱਗਦੀ ਆ। ਤੇ ਫਿਰ ਜਿਹੜੇ ਮਾਂ ਦੇ ਵਿਚਾਰ ਨੇ ਤੇ ਉਹ ਵੀ ਤੇ ਬੱਚੇ ਨੂੰ ਲੱਗਣਗੇ ਜੀ। ਜੇ ਮਾਂ ਦਾ ਆਹਾਰ ਬੱਚੇ ਤੱਕ ਪਹੁੰਚਦਾ ਤੇ ਮਾਂ ਦੇ ਵਿਚਾਰ, ਮਾਂ ਦਾ ਕਿਰਦਾਰ ਵੀ ਬੱਚੇ ਤੱਕ ਜ਼ਰੂਰ ਪਹੁੰਚੂਗਾ। ਮੇਰਾ ਮੰਨਣਾ ਇਹ ਆ, ਧਰਮ ਦਾ ਮੰਨਣਾ ਇਹ ਆ ਵੀ ਮਾਂ ਦੇ ਵਿਚਾਰ ਬੱਚੇ ਤੱਕ ਜਾਂਦੇ ਨੇ, ਮਾਂ ਦਾ ਕਿਰਦਾਰ ਬੱਚੇ ਨੂੰ ਜ਼ਰੂਰ ਜਾਂਦਾ। ਮਾਂ ਨੇ ਕਮਾਲ ਕੀਤੀ, ਦੇਖੋ ਹਰ ਵੇਲੇ ਬਾਣੀ ਨਾਲ ਜੁੜਨਾ, ਆਪਣੇ ਲਈ ਭਜਨ ਕਰਨਾ, ਆਪਣੇ ਲਈ ਬੰਦਗੀ ਕਰਨੀ, ਜਿਹੜਾ ਅੰਦਰ ਬੱਚਾ ਪਲ ਰਿਹਾ ਉਹਦੇ ਲਈ ਬੰਦਗੀ ਕਰਨੀ। ਸਿੱਖਿਆ ਲੈਣੀ ਚਾਹੀਦੀ ਆ। ਜਿਨ੍ਹਾਂ ਦੇ ਘਰਾਂ ਵਿੱਚ ਬੱਚੇ ਪੈਦਾ ਹੋਣੇ ਨੇ ਉਹਨਾਂ ਮਾਵਾਂ ਨੂੰ ਮੇਰੀ ਬੇਨਤੀ ਹੈ, ਜੇ ਚਾਹੁੰਦੇ ਹੋ ਵੀ ਇਹ ਇਹ ਔਲਾਦ ਆਉਣ ਵਾਲੀ ਸਾਨੂੰ ਸੁੱਖ ਦੇਵੇ, ਜੇ ਚਾਹੁੰਦੇ ਹੋ ਜਿਹੜਾ ਬੱਚਾ ਸਾਡੇ ਘਰ ਚ ਆਉਣਾ ਇਹ ਸੁੱਖ ਦੇਵੇ, ਇਹ ਸਹੀ ਬਣੇ, ਚੰਗਾ ਇਨਸਾਨ ਬਣੇ, ਫਿਰ ਡਬਲ ਕਰ ਦਿਓ, ਇੱਕ ਆਪਣੇ ਲਈ ਇੱਕ ਉਸ ਬੱਚੇ ਲਈ ਜ਼ਰੂਰ ਬੰਦਗੀ ਕਰੋ, ਸਿਮਰਨ ਕਰੋ, ਆਖੋ ਸਤਨਾਮ। ਦੇਖੋ ਕਹਿੰਦੇ ਤੇ ਸਾਰੇ ਨੇ ਜੀ, ਕਿੰਨੀਆਂ ਸੰਸਥਾਵਾਂ ਨੇ ਕਿੰਨਾ ਪੁਕਾਰ ਕੇ ਕਹਿੰਦੀਆਂ ਨੇ ਸਿਮਰਨ ਕਰਨਾ ਚਾਹੀਦਾ, ਸਿਮਰਨ ਕਰਨਾ ਚਾਹੀਦਾ। ਤੁਹਾਡੇ ਨਾਲ ਹੀ ਆ ਦੋਦੜਾ ਸਾਹਿਬ, ਕਿੰਨਾ ਪੁਕਾਰ ਕੇ ਕਹਿੰਦੇ ਨੇ ਵੀ ਸਿਮਰਨ ਕਰਿਆ ਕਰੋ, ਇਹੀ ਕਹਿੰਦੇ ਆ ਨਾ। ਉਹ ਦੂਜੀ ਗੱਲ ਨਹੀਂ ਕਹਿੰਦੇ ਵੀ ਦੂਜੀ ਨਾ ਕਰੋ, ਬਸ ਸਿਰਫ ਸਿਮਰਨ ਕਰੋ, ਸਿਮਰਨ ਕਰੋ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਆ ਪਿੱਛੇ ਆਪਾਂ ਗੱਲ ਹੀ ਕੀਤੀ ਆ ਨਾ, ਸਿਮਰਨ ਦੀ ਬਰਕਤ ਆ। ਲੋਕ ਕਹਿੰਦੇ ਨੇ ਵੀ ਕੀ ਹੁੰਦਾ ਸਿਮਰਨ ਨਾਲ, ਆਹ ਹੁੰਦਾ ਸਿਮਰਨ ਨਾਲ। ਐਡੇ ਐਡੇ ਜਰਨੈਲ ਸਿਮਰਨ ਚੋਂ ਪੈਦਾ ਹੁੰਦੇ ਆ, ਬੰਦਗੀ ਚੋਂ ਪੈਦਾ ਹੁੰਦੇ ਆ। ਪੁਕਾਰਦੇ ਸਾਰੇ ਨੇ, ਸੁਣੀਏ ਉਹਨਾਂ ਗੁਰਮੁਖਾਂ ਦੀ ਗੱਲ, ਆਪਾਂ ਲੱਗਣਾ ਚਾਹੀਦਾ, ਸੁਣੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ, ਤੁਰੀਏ। ਐਵੇਂ ਝਗੜਿਆਂ ਚੋਂ ਬਾਹਰ ਨਿਕਲ ਗਏ ਆਪਾਂ, ਐਵੇਂ ਤਕਰਾਰਾਂ ਚੋਂ ਬਾਹਰ ਨਿਕਲ ਗਏ, ਜ਼ਿੰਦਗੀ ਨੂੰ ਸਫਲੀ ਬਣਾਈਏ, ਜ਼ਿੰਦਗੀ ਨੂੰ ਗੁਰੂ ਦੇ ਆਧਾਰ ਤੇ ਜਿਉਣਾ ਸਿੱਖੀਏ। ਜਿਵੇਂ ਜਿਵੇਂ ਬੱਚਾ ਪੇਟ 'ਚ ਪਲਦਾ ਗਿਆ, ਇੱਕ ਦਿਨ ਉਸ ਬੱਚੇ ਦਾ ਜਨਮ ਹੋਇਆ। ਤੇ ਜਿਹੜਾ ਜਨਮ ਸੀ ਨਾ, ਧਿਆਨ 'ਚ ਸੁਣਿਓ, ਮਾਂ ਨੇ ਗੁਰੂ ਦੀ ਕਿਰਪਾ ਨਾਲ ਗੁਰਮਤਿ ਮਰਜ਼ਾਦਾ ਸ਼ੁਰੂ ਕੀਤਾ। ਉਹ ਦਿਨ ਆਇਆ, ਬਾਬਾ ਦੀਪ ਸਿੰਘ ਦਾ ਜਨਮ ਹੋਇਆ, ਦਿਨ ਮਨਾ ਰਹੇ ਆਪਾਂ, ਇਹ ਦਿਨ ਸੀ ਉਹ।
ਖੁਸ਼ੀਆਂ ਮਨਾਈ ਗਈਆਂ ਘਰ ਵਿੱਚ। ਤੁਹਾਨੂੰ ਬੇਨਤੀ ਹੈ, ਬੱਚੇ ਦਾ ਜਦੋਂ ਜਨਮ ਹੁੰਦਾ ਨਾ, ਐਵੇਂ ਲੋਕਾਂ ਨੂੰ ਖੁਸ਼ ਨਾ ਕਰਿਆ ਕਰੋ। ਬੱਚੇ ਦੇ ਜਨਮ ਵਾਲੇ ਦਿਨ ਕੋਈ ਸ਼ਰਾਬ, ਕੋਈ ਕਿਸੇ ਤਰ੍ਹਾਂ ਦਾ ਇਦਾਂ ਦਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ ਬੱਚੇ ਦੇ ਜਨਮ ਵੇਲੇ। ਕਿਉਂ ਤੇ ਨਹੀਂ ਰੱਖ ਰਹੇ ਹੋ ਤੁਸੀਂ? ਬੱਚੇ ਦੇ ਜਨਮ ਦਿਨ ਵੇਲੇ ਜੇ ਕਿਸੇ ਨੂੰ ਕੁਝ ਖਵਾਉਣਾ ਹੈ, ਛਕਾਉਣਾ ਕੁਝ, ਖੁਸ਼ੀ ਮਨਾਉਣੀ ਆ, ਤਾਂ ਗੁਰੂ ਤੋਂ ਪੁੱਛ ਕੇ ਮਨਾਇਓ। ਸਾਡੀ ਗੁਰਮਤਿ ਮਰਜ਼ਾਦਾ ਕਹਿੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਵੀ ਬੱਚੇ ਦੇ ਜਨਮ ਵੇਲੇ ਦਿਨ ਕੋਈ ਲੱਚਰਤਾ ਪ੍ਰੋਗਰਾਮ, ਕੋਈ ਨਸ਼ਾ ਨਹੀਂ ਵਰਤਾਇਆ ਜਾਣਾ ਚਾਹੀਦਾ। ਜੇ ਬੱਚੇ ਦੇ ਜਨਮ ਵੇਲੇ ਨਸ਼ਾ ਵਰਤਾਓਗੇ ਫਿਰ ਖੈਰ ਨਹੀਂ ਹੈ। ਆਖੋ ਸਤਨਾਮ। ਨੀਂਹ ਗਲਤ ਡੇਗੀ। ਮੈਂ ਆਪਣੇ ਪਰਿਵਾਰ ਦੀ ਮੈਂ ਸਿਫਤ ਨਹੀਂ ਕਰਦਾ, ਸਾਡੇ ਘਰ ਦਾ ਇਹ ਅਸੂਲ ਰਿਹਾ। ਜਦੋਂ ਸਾਡੇ ਘਰ ਬੱਚੇ ਦਾ ਜਨਮ ਹੁੰਦਾ, ਸਭ ਤੋਂ ਪਹਿਲੀ ਵਾਰ ਬੱਚੇ ਦੇ ਮੂੰਹ ਵਿੱਚ ਖੰਡੇ ਦੀ ਪੌਲ ਜਾਂਦੀ ਰਹੀ ਆ। ਉਹ ਸਾਡੇ ਬਜ਼ੁਰਗ ਹੁੰਦੇ, ਉਹ ਤਿਆਰ ਕਰਦੇ ਹੁੰਦੇ। ਮੇਰੇ ਆਪਣੇ ਮੂੰਹ ਦੇ ਵਿੱਚ ਸਭ ਤੋਂ ਪਹਿਲੀ ਵਾਰ ਮਾਂ ਦਾ ਦੁੱਧ ਨਹੀਂ ਪਿਆ ਤੇ ਉਹ ਪੌਲ ਪਈ ਹੋਈ ਆ। ਤੁਸੀਂ ਪਤਾ ਕਰ ਲਓ ਜਾ ਕੇ, ਜਿੰਨਿਆਂ ਦੇ ਸਾਡੇ ਪਰਿਵਾਰ ਵਿੱਚ ਪਏ ਨੇ ਤੇ ਚੜ੍ਹਦੀ ਕਲਾ 'ਚ ਨੇ ਜੀ। ਤੇ ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਦੇ ਪਏ ਨੇ, ਉਹ ਵੀ ਚੜ੍ਹਦੀ ਕਲਾ 'ਚ ਨੇ। ਪਹਿਲੀ ਵਾਰ ਕੋਈ ਪਾਣੀ, ਕੋਈ ਦੁੱਧ ਨਹੀਂ ਮਾਂ ਦਾ, ਪਹਿਲੀ ਵਾਰ ਉਹ ਇਧਰੋਂ ਤਿਆਰ ਹੁੰਦੀ ਗੁਰਮਤਿ ਮਰਜ਼ਾਦਾ ਵਿੱਚ ਤੇ ਉਹ ਪੌਲ ਜਾਂਦੀ ਰਹੀ ਆ। ਤੁਸੀਂ ਕਰਿਆ ਕਰੋ ਇਹ ਸੰਸਕਾਰ, ਸਾਡਾ ਅੰਮ੍ਰਿਤ ਸੰਸਕਾਰ ਕਹਿੰਦੇ ਇਹਨੂੰ। ਬੱਚੇ ਦੇ ਜਨਮ ਵੇਲੇ ਇੱਕ ਸੰਸਕਾਰ ਆ ਸਾਡਾ, ਇੱਕ ਸਾਡੀ ਮਰਜ਼ਾਦਾ ਹੈ। ਗੁੜਤੀ ਦਿਓ। ਜਦੋਂ ਗੁੜਤੀ ਤੁਸੀਂ ਬਾਣੀ ਦੀ ਦੇਤੀ, ਜਦੋਂ ਪਹਿਲੀ ਵਾਰ ਬੱਚੇ ਨੂੰ ਗੁੜਤੀ ਬਾਣੀ ਦੀ ਦੇਤੀ, ਸਾਰੀ ਜ਼ਿੰਦਗੀ ਬੱਚਾ ਟੁੱਟ ਨਹੀਂ ਸਕਦਾ। ਆਖੋ ਸਤਨਾਮ। ਗੁੜਤੀ ਵੇਲੇ ਧਿਆਨ ਦਿਓ, ਗੁੜਤੀ ਕਿਹਦੀ ਦੇ ਰਹੇ ਹੋ, ਕੀ ਤੋਂ ਦਵਾ ਰਹੇ ਹੋ। ਚੰਗੇ ਗੁਰਮੁਖ ਤੋਂ ਗੁੜਤੀ ਦਵਾਓ ਬੱਚਿਆਂ ਨੂੰ, ਫਿਰ ਵੇਖਿਓ ਤੁਹਾਨੂੰ ਰਿਜ਼ਲਟ ਮਿਲਣਾ। ਅੱਜ ਗੁੜਤੀ ਦਿੱਤੀ, ਅੱਜ ਬਾਣੀ ਵਿੱਚੋਂ ਹੀ ਬਾਬਾ ਦੀਪ ਸਿੰਘ ਨੂੰ ਮਾਂ ਨੇ ਪਾਲਿਆ। ਹਰ ਵੇਲੇ ਗੋਦ 'ਚ ਬਿਠਾਉਣਾ, ਬਾਣੀ ਪੜਾਉਣੀ। ਵੱਡਾ ਹੋ ਗਿਆ। ਜਦੋਂ ਨਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ, ਸਾਲ ਲੰਘ ਗਿਆ, ਸਤਾਰਾਂ ਸੌ ਵਾਲੀ ਵਿਸਾਖੀ ਆ ਗਈ। ਦੇਖੋ ਬਚਪਨ ਵਿੱਚ ਹੀ ਮੈਂ ਗੱਲ ਥੋੜੀ ਜਿਹੀ ਕਰ ਦਿਆਂ, ਮਾਂ ਲੈ ਗਈ। ਜਦੋਂ ਲੈ ਕੇ ਗਏ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਦੇ ਦੀਦਾਰ ਕਰਾਏ। ਗੁਰੂ ਸਾਹਿਬ ਨੇ ਨਾਂ ਰੱਖਿਆ। ਨਾਮਕਰਨ ਜਦੋਂ ਗੋਦੀ 'ਚ ਲਿਆ ਨਾ, ਕੋਈ ਕਹਿੰਦੇ ਗੁਰੂ ਸਾਹਿਬ ਨੇ ਲਿਆ ਤੇ ਕਈ ਇਹ ਵੀ ਕਹਿੰਦੇ ਚਲੋ ਮਾਂ ਨੇ, ਚਲੋ ਨਹੀਂ ਜਿਹਨੇ ਮਰਜ਼ੀ ਨਾਮ ਰੱਖਿਆ ਨਾ, ਨਾਮ ਰੱਖਿਆ ਗਿਆ ਬਾਬਾ ਦੀਪ ਸਿੰਘ। ਪਰ ਬਚਪਨ ਦਾ ਨਾਂ ਦੀਪਾ। ਗੋਦੀ ਗੁਰੂ ਦੀ ਨਸੀਬ ਹੋ ਗਈ ਬਚਪਨ ਵਿੱਚ, ਮਾਂ ਲੈ ਗਈ ਗੁਰੂ ਕੋਲੇ।
ਸਮਾਂ ਗੁਜ਼ਰਿਆ, ਜਦੋਂ ਅਠਾਰਾਂ ਕੁ ਸਾਲ ਦਾ ਹੋਇਆ ਨਾ, ਖਾਲਸੇ ਦਾ ਜਨਮ ਦਿਨ ਆਇਆ ਪਹਿਲਾਂ ਖਾਲਸੇ ਦਾ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਅਗਲੇ ਸਾਲ ਤਿਆਰ ਹੋਣ ਲੱਗੇ। ਪੁੱਛਦਾ ਹੈ ਬਾਬਾ ਦੀਪ ਸਿੰਘ, ਮਾਂ ਕਿੱਥੇ ਚੱਲੇ ਆ? ਮਾਂ ਕਹਿੰਦੀ ਆਪਾਂ ਆਪਣੇ ਘਰ ਚੱਲੇ ਆ। ਮਾਂ ਆਪਣਾ ਘਰ ਤੇ ਪਾਉ ਵੰਡਿਆ? ਨਹੀਂ, ਇਹ ਸਰੀਰ ਦਾ ਘਰ ਆ, ਅਸਲ ਵਿੱਚ ਆਪਣਾ ਘਰ ਇਹ ਖਾਲਸੇ ਦਾ ਜਨਮ ਆ। ਮਾਂ ਆਪਣੇ ਘਰ ਇੱਕ ਦਿਨ ਪਹਿਲਾਂ ਪਹੁੰਚ ਗਏ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਮਾਂ ਨੇ ਕਹਿਣਾ, ਪੁੱਤ ਆਪਣੇ ਬੱਚਿਆਂ ਨੂੰ ਜੇ ਤੁਸੀਂ ਵੀ ਸਿਖਾਓਗੇ, ਮਾਂ ਨਹੀਂ ਸਿਖਾਊਗੀ, ਪਿਓ ਨਹੀਂ ਸਿਖਾਊਗਾ, ਤੇ ਯਾਦ ਰੱਖਿਓ ਜਿਹੜੀ ਗੱਲ ਤੁਸੀਂ ਘਰ ਚੋਂ ਨਹੀਂ ਸਿਖਾ ਸਕਦੇ ਉਹ ਬਾਹਰੋਂ ਬਾਹਰੋਂ ਨਹੀਂ ਪੈਂਦਾ ਹੁੰਦਾ। ਬਾਹਰੋਂ ਤਾਂ ਮਾੜੀਆਂ ਪੈਂਦੀਆਂ ਨੇ। ਬਾਹਰੋਂ ਅਗਲੇ ਤੋਂ ਤੁਸੀਂ ਅਠਾਰਾਂ ਅਠਾਰਾਂ ਸਾਲ ਪਾਲਦੇ ਰਹਿ ਜਾਂਦੇ ਹੋ, ਅਗਲੇ ਅਠਾਰਾਂ ਦਿਨਾਂ ਵਿੱਚ ਹੀ ਕੁਝ ਗਲਤ ਸਿਖਾ ਜਾਂਦੇ ਆ। ਮੁੜ ਕੇ ਤੁਸੀਂ ਸਾਰੀ ਉਮਰ ਉਹ ਜੋ ਸਿਖਾ। ਦੁਪਹਿਰ ਜੀ ਦਾ ਵੇਲਾ, ਸਰਬਲੋ ਦਾ ਬਾਟਾ ਹੱਥ ਵਿੱਚ ਫੜਿਆ, ਚਮਕਾਈ ਜਾਏ, ਮਾਂਜੀ ਜਾਏ। ਇੰਨੇ ਨੂੰ ਹੀ ਅਗਲੇ ਪਾਸੇ ਗਏ, ਕਦੇ ਉਹ ਬਾਟੇ 'ਚ ਵੇਖਦੇ ਆ, ਇੰਨਾ ਚਮਕ ਗਿਆ, ਇੰਨਾ ਸਾਫ਼ ਹੋ ਗਿਆ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨਿਗਾਹ ਮਾਰੀ ਨਾ, ਮਹਾਰਾਜ ਪੁੱਛਦੇ ਨੇ, ਦੀਪਿਆ ਕੀ ਕਰਦਾ ਤੂੰ? ਮਹਾਰਾਜ ਜੀ ਭਾਂਡਾ ਸਾਫ਼ ਕਰਦਾ, ਬਾਟਾ ਸਾਫ਼ ਕਰ ਰਿਹਾ ਸੀ। ਇੰਨਾ ਸਾਫ਼ ਹੋ ਗਿਆ ਮਹਾਰਾਜ ਜੀ, ਇਹਦੇ ਵਿੱਚੋਂ ਮੇਰਾ ਮੂੰਹ ਦੇਖਣ ਲੱਗ ਪਿਆ ਤੇ ਇਹਦੇ ਵਿੱਚ ਹੀ ਮੈਨੂੰ ਤੁਹਾਡੀ ਤਸਵੀਰ ਨਜ਼ਰ ਆ ਗਈ। ਮਹਾਰਾਜ ਕਹਿੰਦੇ ਜਿਵੇਂ ਤੂੰ ਇਹ ਬਾਟੇ ਨੂੰ ਮਾਂਜਿਆ ਨਾ ਦੀਪਿਆ, ਉਵੇਂ ਆਪਣੇ ਮਨ ਨੂੰ ਮਾਂਜ, ਮਨ ਤੇ ਲੱਗੀ ਹੋਈ ਮੈਲ ਲਾਹ, ਤੈਨੂੰ ਤੇਰੇ ਵਿੱਚੋਂ ਹੀ ਨਿਰੰਕਾਰ ਦਿਸ ਪਊਗਾ। ਇੰਨੀ ਚਮਕ ਲਿਆ। ਅੱਛਾ ਇਹ ਦੱਸ, ਤੇਰਾ ਨਾਂ ਆ ਦੀਪਾ? ਮਹਾਰਾਜ ਮੇਰੀ ਮਾਂ ਨੇ ਰੱਖਿਆ। ਤੇ ਦੀਪਾ ਕੀ ਹੁੰਦਾ, ਕਿਹਨੂੰ ਕਹਿੰਦੇ ਨੇ ਦੀਪਾ? ਮਹਾਰਾਜ ਜੀ ਬਹੁਤਾ ਤੇ ਪਤਾ। ਤੇ ਫਿਰ ਦੀਪਿਆ ਦੀਵੇ ਤਾਂ ਚਾਨਣ ਕਰਦੇ ਹੁੰਦੇ ਆ, ਵੀ ਦੀਵੇ ਚਾਨਣ ਵੰਡਦੇ ਨੇ ਪਰ ਜਗੇ ਹੋਏ ਵੰਡਦੇ ਆ। ਜਿਹੜੀ ਚਾਨਣ ਆ ਨਾ, ਉਹ ਜਗੇ ਹੋਏ ਦੀਵੇ ਵੰਡਦੇ ਨੇ, ਬੁਝੇ ਨਹੀਂ ਵੰਡਦੇ। ਮਹਾਰਾਜ ਮੈਂ ਬੁਝਿਆ ਹੋ ਸਕਦਾ, ਜਗੇ ਹੋਏ ਵੰਡ ਸਕਦੇ ਨੇ ਚਾਨਣ, ਪਰ ਬੁਝੇ ਨਹੀਂ ਵੰਡਦੇ ਹੁੰਦੇ। ਮਹਾਰਾਜ ਜੀ ਕਿਰਪਾ ਕਰੋ, ਅਜੇ ਮੈਂ ਬੁਝਿਆ ਹੋਇਆ, ਮੈਨੂੰ ਜਗਾ ਦਿਓ। ਫਿਰ ਕਲਗੀਧਰ ਦੇ ਜਦੋਂ ਸੁਣਿਆ ਨਾ, ਮਹਾਰਾਜ ਬੁਝੇ ਹੋਏ ਦੀਵੇ ਨਹੀਂ ਵੰਡਦੇ, ਕਿਰਪਾ ਕਰੋ ਜਗਾ ਦਿਓ ਦੀਵਾ। ਜੇ ਦੀਪਿਆ ਦੀਵਾ ਜਗਾਉਣਾ ਨਾ ਆਪਣਾ, ਫਿਰ ਆ ਕੱਲ ਨੂੰ ਅੰਮ੍ਰਿਤ ਸੰਚਾਰ ਹੋਣਾ, ਕੱਲ ਨੂੰ ਖਾਲਸੇ ਦਾ ਜਨਮ ਦਿਨ ਆ, ਤੇ ਕੱਲ ਨੂੰ ਕੇਸ਼ੀ ਇਸ਼ਨਾਨ ਕਰ, ਪਾ ਸਾਫ ਵਸਤਰ ਕੀਤਾ। ਪੰਜ ਪਿਆਰੇ ਤੇ ਹੁੰਦੇ ਹੀ ਨੇ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਨਾ, ਪਰ ਅੱਜ ਪੰਜ ਪਿਆਰਿਆਂ ਵਿੱਚ ਮਾਂ ਗੁਜਰ ਕੌਰ ਦੇ ਦੁੱਧ ਦੀ ਮਹਾਸ਼ਕਤੀ, ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ ਬਾਹੂ ਪ੍ਰਗਟਿਓ ਮਰਦਾ ਜੰਮਣਾ। ਆਪੇ ਗੁਰਚੇਲਾ ਆਪ ਖੜਿਆ ਮਹਾਰਾਜ ਅੱਜ। ਪੰਜਾਂ ਦੇ ਜਥੇਦਾਰ ਵਿੱਚ ਨੇ ਮਹਾਰਾਜ। ਯਾਦ ਰੱਖਿਓ, ਬਾਬਾ ਦੀਪ ਸਿੰਘ ਨੂੰ ਅੰਮ੍ਰਿਤ ਦੀ ਦਾਤ ਦੇਣ ਵਾਲੇ ਐ ਹੱਥ ਜਦੋਂ ਅੱਡੇ ਨਾ ਹੱਥ ਕੀਤੇ ਜਦੋਂ, ਤੇ ਮਹਾਰਾਜ ਕਹਿੰਦੇ, ਗੁਰੂ ਗੋਬਿੰਦ ਸਿੰਘ ਕਹਿੰਦੇ, ਲੈ ਦੀਪ ਪੰਜ ਛਕਾਏ ਤੇ ਅੱਖਾਂ 'ਚ ਕਿੰਨੀਆਂ ਫਤਿਹ ਹੋ ਗਈਆਂ ਜੀ? ਪੰਦਰਾਂ ਹੋ ਗਈਆਂ। ਪੰਦਰਾਂ ਵਾਰੀ ਫਤਿਹ ਗੁਰੂ ਗੋਬਿੰਦ ਸਿੰਘ ਨਾਲ ਸਾਂਝ ਕੀਤੀ ਤੇ ਫੇਰ ਸੋਲਾਂ ਫਤਿਹ ਹੁੰਦੀਆਂ ਨੇ ਅੰਮ੍ਰਿਤ ਵੇਲੇ। ਧਿਆਨ ਚ ਰੱਖਿਓ ਗੱਲ। ਪੰਦਰਾਂ ਜਦੋਂ ਛਕਦੇ ਆ, ਫੇਰ ਜਦੋਂ ਸੋਲ੍ਹਵੀਂ ਵਾਰ ਅੰਮ੍ਰਿਤ ਛਕ ਕੇ ਜਦੋਂ ਅੱਜ ਹੁਣ ਤੂੰ ਦੀਵਾ ਨਹੀਂ ਰਿਹਾ, ਉਹਦੇ ਨਾਲ ਲੱਗਾ ਜਿਹਦਾ ਅੰਮ੍ਰਿਤ ਛਕਿਆ ਹੋਵੇ। ਉਹ ਲਾਲੇ ਨਾਮ ਤੋਂ ਦਇਆ ਸਿੰਘ ਬਣਿਓ ਨਾ, ਦਇਆ, ਦਇਆ ਚੰਦ ਤੋਂ, ਤੇ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ। ਅੱਜ ਦੀਪਿਆ ਤੂੰ ਦੀਪ ਸਿੰਘ ਬਣ ਗਿਆ। ਲੈ ਲੈ ਅੱਜ ਤੇਰਾ ਦੀਵਾ ਜਗ ਪਿਆ। ਦੀਪਕ ਮਹਾਰਾਜ ਜੀ ਮੇਰਾ ਦੀਵਾ, ਅੱਜ ਤੇਰਾ ਦੀਵਾ ਜਗ ਪਿਆ। ਦੀਪਕ ਮਹਾਰਾਜ ਜੀ ਮੇਰਾ ਦੀਵਾ ਬੁਝੇ, ਤੇਰਾ ਸਿਰ ਤੇ ਵੱਖ ਹੋ ਸਕਦਾ ਪਰ ਜਾ ਨਹੀਂ ਸਕੂਗੀ ਸਕੂਗੀ। ਅੱਜ ਭਗਤ ਤਰਾਹ ਤਰਾਹ ਕਰਦਾ, ਦੁਖੀ ਹੋ ਜਾਂਦਾ ਮਰਨ ਸੁਣ ਕੇ। ਪਰ ਉਹ ਕਹਿੰਦੇ ਸੋ ਮਰ, ਅੱਜ ਮਰਨ ਦਾ ਡਰ ਹੀ ਸਿੰਘ ਨੇ। ਯਾਦ ਰੱਖਿਓ ਜੀ, ਏਡਾ ਵੱਡਾ ਜਰਨੈਲ ਸੀ ਬਾਬਾ ਸਿੰਘ, ਫੱਟੜ ਹੋ ਗਏ ਸੀ, ਲੜੇ ਨੇ, ਉਹਦੇ ਵਿੱਚ ਵੀ ਔਰ ਖਾਏ ਨੇ ਦੁਸ਼ਮਣਾਂ ਦੇ ਦੰਦ। ਭਾਈ ਜੱਸਾ ਸਿੰਘ ਆਹਲੂਵਾਲੀਆ ਵਰਗੇ ਜਿਹੜੀਆਂ ਪੁਰਾਣੀਆਂ ਸੀ ਨਾ, ਉਹ ਬਾਰਾਂ ਮਿਸਲਾਂ ਸੀ, ਚੜ੍ਹਦੀ ਕਲਾ ਅੱਜ ਵਾਲੀਆਂ ਨਹੀਂ ਸੀ। ਅੱਜ ਤੇ ਇੱਕ ਜਥੇਬੰਦੀ ਦੇ ਵਿੱਚੋਂ ਇੱਕ ਦੂਜਾ ਉਹ ਆਪਣੀ ਬਣਾ ਲੈਂਦਾ, ਦੂਜਾ ਆਪਣੀ ਚਾਹੀਦਾ, ਪਰ ਬਾਰਾਂ ਮਿਸਲੀਆਂ ਬਾਬਾ ਜੀ ਨੇ ਬਣਾਈ ਆ। ਫੇਰ ਦੀਪ ਸਿੰਘ ਫਿਰ ਮਿਲਾਪ ਹੋ ਗਿਆ, ਇੱਥੇ ਆ ਗਏ ਬਾਬਾ ਦੀਪ ਸਿੰਘ। ਭਾਈ ਇੱਥੇ ਆਪਾਂ ਪੂਰੀ ਗੁਰਬਾਣੀ।